ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਦੱਸੋ, ਸਾਰੇ ਠੀਕ ਹੋ? ਤੇ ਆਜੋ ਫਿਰ ਚੱਲੀਏ ਨਮਾਦਿਆਂ ਦੇ ਮੇਲੇ ਤੇ, ਕਰਾਉਣੇ ਆਗੇ ਤੁਹਾਨੂੰ ਵੀ, ਦੇਖਦੇ ਆਂਗੇ ਕਿੰਨਾ ਕੁ ਰਸ਼ ਹੈਗਾ। ਤੇ ਜਾ ਕੇ ਪਤਾ ਲੱਗੂਗਾ ਹੁਣ ਕਿੰਨਾ ਕੁ ਰਸ਼ ਆ, ਕਿੰਨਾ ਕੁ ਨਹੀਂ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਤੇ ਚਲੋ ਫਿਰ ਚੱਲੀਏ, ਆਜੋ ਫਿਰ ਚੱਲੀਏ, ਬਣੇ ਰਹੋ ਵੀਡੀਓ ਦੇ ਨਾਲ, ਦਿਖਾਉਂਦੇ ਹਾਂ ਤੁਹਾਨੂੰ ਮੇਲਾ ਨਮਾਦਿਆਂ ਦਾ। ਆਓ ਚੱਲੀਏ। ਹੁਣ ਆਪਾਂ ਮੇਲੇ ਦੇ ਵਿੱਚ ਐਂਟਰ ਹੋ ਗਏ ਤੇ ਦੇਖੋ, ਬਹੁਤ ਜ਼ਿਆਦਾ ਜਿਹੜਾ ਸਿਸਟਮ ਆ। ਹੋਰ ਠੀਕ ਆ ਵੀਰੇ? ਹੋਰ ਠੀਕ ਆ। ਵਾਪਸੀ ਮਾੜਾ ਜਿਹਾ ਮੱਥਾ ਟੇਕ ਲਈਏ, ਮੱਥਾ ਟੇਕ ਲਈਏ ਮਾੜਾ ਜਿਹਾ। ਤੇ ਹੁਣ ਆਪਾਂ ਚੱਲ ਰਹੇ ਆਂਗੇ। ਦੇਖੋ, ਕਿਉਂਕਿ ਕਾਫੀ ਜਿਹੜਾ ਇਕੱਠ ਵੀ ਕਾਫੀ ਹੈਗਾ ਮੇਲੇ ਦੇ ਵਿੱਚ, ਤੁਸੀਂ ਦੇਖ ਸਕਦੇ ਹੋਗੇ। ਤੇ ਇੱਧਰ ਜਿਹੜੀਆਂ ਬਹੁਤ ਸੋਹਣੀਆਂ ਦੁਕਾਨਾਂ ਵੀ ਨੇਗੀਆਂ ਜਿਹੜੀਆਂ ਇੱਧਰ ਤੁਸੀਂ ਦੇਖ ਸਕਦੇ ਹੋ, ਬਾਜ਼ਾਰ ਬਣੇ ਹੋਏ ਨੇਗੇ। ਤੇ ਤਕਰੀਬਨ ਇਕੱਠ ਵੀ ਠੀਕ ਆ, ਜ਼ਿਆਦਾ ਨਹੀਂ ਖੈਰ, ਪਿਛਲੀ ਵਾਰ ਨਾਲੋਂ ਤਾਂ ਘੱਟ ਹੈਗਾ ਇਕੱਠ, ਕੁਛ ਗਰਮੀ ਕਰਕੇ ਵੀ ਲਾ ਲਓ। ਤੇ ਦੇਖੋ ਬਾਜ਼ਾਰ ਸਾਰੇ, ਤੇ ਬਹੁਤ ਵਧੀਆ ਜਿਹੜਾ ਸਿਸਟਮ ਹੈਗਾ ਆ, ਤੁਸੀਂ ਦੇਖ ਸਕਦੇ ਹੋਗੇ। ਤੇ ਜੇ ਆਪਾਂ ਗੱਲ ਕਰੀਏ ਗਰਮੀ ਦੀ, ਬਾਈ ਜੀ ਗਰਮੀ ਬਸ ਪੁੱਛੋ ਨਾ, ਗਰਮੀ ਬਹੁਤ ਜ਼ਿਆਦਾ ਹੈਗੀ। ਜੇ ਆਪਾਂ ਗੱਲ ਕਰੀਏ ਤਾਂ ਬਹੁਤ ਜ਼ਿਆਦਾ ਜਿਹੜੀ ਸੰਗਤ ਵੀ ਕੋਈ ਜ਼ਿਆਦਾ ਨਹੀਂ ਹੈਗੀ, ਵੈਸੇ ਠੀਕ ਹੈਗੀ। ਤੇ ਹੁਣ ਟਾਈਮ ਹੈਗਾ ਮੱਥਾ ਟੇਕਣ ਦਾ ਤੇ ਸ਼ਾਮ ਦਾ ਟਾਈਮ ਹੋ ਗਿਆ। ਮੈਂ ਵੀ ਸ਼ਾਮ ਜੇ ਨੂੰ ਆਇਆ ਸੀਗਾ। ਤੇ ਸਾਹਮਣੇ ਜੀ ਆਪਾਂ ਹੁਣ ਮਾੜੀ ਦੇ ਅੰਦਰ ਐਂਟਰ ਕਰਾਂਗੇ ਸਾਹਮਣੇ। ਤੇ ਹੁਣ ਆਪਾਂ ਚੱਲਦੇ ਆਂਗੇ ਮਾੜੀ ਦੇ ਅੰਦਰ। ਤੇ ਦੇਖ ਸਕਦੇ ਹੋਗੇ ਸਾਹਮਣੇ ਜਿਹੜੀ ਪੀਰ ਜੀ ਦੀ ਮਾੜੀ ਹੈ ਜੀ, ਤੁਸੀਂ ਦੇਖ ਸਕਦੇ ਹੋਗੇ। ਤੇ ਜੇ ਆਪਾਂ ਗੱਲ ਕਰੀਏ, ਠੀਕ ਆ, ਵਧੀਆ ਵੀਡੀਓ। ਹਾਂ ਹਾਂ, ਤੇ ਆਪਾਂ ਗੱਲ ਕਰੀਏ ਤਾਂ ਪੀਰ ਜੀ ਦੀ ਮਾੜੀ ਹੈ ਜੀ, ਤੁਸੀਂ ਦੇਖ ਸਕਦੇ ਹੋਗੇ। ਤੇ ਸਾਹਮਣੇ ਜੀ ਗੁਰੂ ਗੋਰਖਨਾਥ ਜੀ ਦਾ ਟੱਲਾ ਗਾ। ਸਾਹਮਣੇ ਟੱਲਾ ਹੈ ਜੀ, ਰੌਣਕਾਂ ਪੂਰੀਆਂ ਨੇਗੀਆਂ, ਤੁਸੀਂ ਦੇਖ ਸਕਦੇ ਹੋਗੇ। ਤੇ ਨਾਲ ਹੀ ਇਹ ਸਾਈਡ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਵੀ ਜਿਹੜਾ ਮੱਥਾ ਹੈਗਾ ਉਹ ਸੰਗਤ ਟੇਕ ਰਹੀ ਹੈਗੀ। ਤੇ ਆਜੋ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆਂਗੇ ਸਰੋਵਰ, ਕਿਉਂਕਿ ਸੰਗਤ ਹੈਗੀ ਜਿਹੜੀ ਇੱਧਰ ਸਰੋਵਰ ਤੇ ਵੀ ਬਹੁਤ ਜ਼ਿਆਦਾ ਜਿਹੜਾ ਹੈਗਾ ਸਿਸਟਮ। ਦੇਖੋ, ਉਹਦੇ ਤੁਹਾਨੂੰ ਦਿਖਾਇਆ ਸੀ, ਉਹਦੇ ਪਾਣੀ ਬਿਲਕੁਲ ਨਹੀਂ ਸੀਗਾ ਤੇ ਅੱਜ ਪਾਣੀ ਫੁੱਲ ਵਧੀਆ, ਰੌਣਕਾਂ ਪੂਰੀਆਂ ਨੇਗੀਆਂ, ਤੁਸੀਂ ਦੇਖ ਸਕਦੇ ਹੋਗੇ। ਸਾਰੇ ਜਿਹੜੇ ਵਧੀਆ ਸੋਹਣੇ ਸੋਹਣੇ ਕੱਪੜੇ ਪਾ ਕੇ ਸੋਹਣੇ ਸੋਹਣੇ।
ਬਾਜ਼ਾਰਾਂ ਦੇ ਵਿੱਚ ਵੀ ਰੌਣਕ ਜ਼ਿਆਦਾ ਠੀਕ ਜਿਹੀ ਆ, ਕੋਈ ਜ਼ਿਆਦਾ ਰੌਣਕ ਵੀ ਨਹੀਂ ਹੈਗੀ ਬਾਜ਼ਾਰਾਂ 'ਚ, ਠੀਕ ਹੈ ਵੈਸੇ। ਤੇ ਦੇਖੋ, ਜਿਹੜੀਆਂ ਦੁਕਾਨਾਂ ਨੇਗੀਆਂ ਪੂਰੀਆਂ ਸਜੀਆਂ ਹੋਈਆਂ ਨੇਗੀਆਂ। ਤੇ ਅੱਜ ਸ਼ਾਇਦ ਪਹਿਲੇ ਦਿਨ ਕਰਕੇ ਥੋੜ੍ਹੀ ਜਿਹੀ ਰੌਣਕ ਜਿਹੜੀ ਘੱਟ ਹੋਊਗੀ, ਤੁਸੀਂ ਦੇਖ ਸਕਦੇ ਹੋਗੇ। ਤੇ ਬਾਕੀ ਬਾਜ਼ਾਰਾਂ ਦੇ ਵਿੱਚ ਕੋਈ ਰੌਣਕ ਮੈਨੂੰ ਕੋਈ ਖਾਸ ਲੱਗ ਨਹੀਂ ਰਹੀ, ਕਿਉਂਕਿ ਇੱਕ ਤਾਂ ਗਰਮੀ ਕਰਕੇ ਵੀ ਥੋੜ੍ਹਾ ਜਿਹਾ ਲੋਕ ਜ਼ਿਆਦਾ ਉਹ ਹੁੰਦੇ ਨੇ। ਤੁਸੀਂ ਦੇਖ ਸਕਦੇ ਹੋ, ਜੇ ਆਪਾਂ ਦੇਖੀਏ ਤਾਂ ਦੇਖੋ, ਵੈਸੇ ਦੁਕਾਨਾਂ ਸਾਰੀਆਂ ਬਹੁਤ ਸੋਹਣੀਆਂ, ਜਿਹੜੀਆਂ ਦੁਕਾਨਾਂ ਸਜੀਆਂ ਹੋਈਆਂ ਨੇਗੀਆਂ ਉਹ ਹਰ ਇੱਕ ਚੀਜ਼ ਦੀਆਂ ਬੜੀਆਂ ਵਧੀਆ ਜਿਹੜੀਆਂ ਦੁਕਾਨਾਂ ਸਜੀਆਂ ਹੋਈਆਂ ਨੇਗੀਆਂ। ਤੇ ਬਾਕੀ ਆ ਜਾਓ, ਹੁਣ ਆਪਾਂ ਚੱਲਦੇ ਆਂਗੇ, ਦਿੰਦੇ ਆਂਗੇ ਦੂਜੇ ਪਾਸੇ ਬਾਜ਼ਾਰ ਦੇ ਵਿੱਚ ਗੇੜਾ ਤੇ ਦੇਖਦੇ ਆਂਗੇ ਵੀ ਕਿੰਨੇ ਕੁ ਦੂਸਰੇ ਬਾਜ਼ਾਰ ਦੇ ਵਿੱਚ ਕਿੰਨੀ ਕੁ ਜਿਹੜੀ ਸੰਗਤ ਆ ਗਈ ਤੇ ਕਿੰਨਾ ਕੁ ਸਜਿਆ ਹੋਇਆ ਬਾਜ਼ਾਰ ਆ। ਆਜੋ ਆਪਾਂ ਦੇਖਦੇ ਆਂਗੇ, ਹੁਣ ਕਰਦੇ ਆਂਗੇ ਗੌਰ। ਤੇ ਚਲੋ ਚੱਲੀਏ ਫਿਰ। ਘਿਉਰਾਂ ਦੀਆਂ ਦੁਕਾਨਾਂ ਵੀ ਤੁਸੀਂ ਦੇਖ ਸਕਦੇ ਹੋਗੇ, ਪੂਰੀਆਂ ਐਨ ਜਚੇ ਹੋਏ ਨੇਗੇ। ਦੁਕਾਨਾਂ ਵੀ ਪੂਰੀਆਂ ਐਨ ਮਸਤ ਮਸਤ ਨੇਗੀਆਂ। ਦੇਖੋ, ਲੋਕ ਖਰੀਦਦਾਰੀ ਕਰ ਰਹੇ ਨੇਗੇ ਦੁਕਾਨਾਂ ਤੋਂ, ਤੁਸੀਂ ਦੇਖ ਸਕਦੇ ਹੋਗੇ। ਜਿੱਧਰ ਮਰਜ਼ੀ ਨਿਗਾਹ ਮਾਰ ਲਓ, ਘਿਉਰ ਏ ਘਿਉਰ, ਘਿਉਰ ਏ ਘਿਉਰ। ਦੇਖੋ, ਤੇ ਆਹ ਵੀ ਦੂਜਾ ਬਾਜ਼ਾਰ ਆ ਜੀ, ਤੇ ਇਹ ਵੀ ਕੋਈ ਖਾਸ ਰੌਣਕ ਨਹੀਂ ਵਿਚਾਰਾ, ਇਹ ਵੀ ਬਾਜ਼ਾਰ ਜਿਹਾ ਸੁੰਨਾ ਸੁੰਨਾ ਜਿਹਾ ਲੱਗਦਾ ਹੈਗਾ। ਤੇ ਦੇਖੋ, ਰੌਣਕਾਂ ਵੈਸੇ ਘੱਟ ਹੀ ਨੇ, ਕੱਲ੍ਹ ਨੂੰ ਜ਼ਿਆਦਾ ਹੋਣਗੇ ਕਿਉਂਕਿ ਕੱਲ੍ਹ ਨੂੰ ਦੂਜਾ ਦਿਨ ਹੋਊਗਾ। ਤੇ ਦੇਖੋ, ਬੱਚਿਆਂ ਵਾਸਤੇ ਜਿਹੜਾ ਖਿਡੌਣੇ ਨੇਗੇ, ਦੇਖੋ ਆਹ ਸਾਰਾ ਇੱਧਰ ਲੇਡੀਜ਼ ਸਮਾਨ ਲੱਗਿਆ ਹੋਇਆ। ਆਹ ਵੀ ਬਾਜ਼ਾਰ ਇੱਧਰ ਖਾਲੀ ਉਹ ਤੁਰਿਆ ਫਿਰਦਾ ਵਿਚਾਰਾ। ਤੇ ਇੱਧਰ ਵੀ ਜ਼ਿਆਦਾ ਲੇਡੀਜ਼ ਸਮਾਨ, ਜ਼ਿਆਦਾ ਪਰਸ ਵਗੈਰਾ ਵੀ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਟੰਗੇ ਹੋਏ ਨੇਗੇ। ਇੱਧਰ ਸਲੀਪਰ ਨੇਗੇ ਲੇਡੀਜ਼। ਤੇ ਇੱਧਰ ਜਿਹੜਾ ਹਰ ਇੱਕ ਦਾ ਮਨਪਸੰਦ ਚੀਜ਼ਾਂ ਨੇਗੀਆਂ, ਝੂਲਾ ਵਗੈਰਾ ਤੁਸੀਂ ਦੇਖ ਸਕਦੇ ਹੋਗੇ, ਤੇ ਝੂਲੇ ਲੱਗੇ ਹੋਏ ਨੇਗੇ। ਦੇਖੋ, ਤੇ ਹਰ ਇੱਕ ਤਰ੍ਹਾਂ ਦੇ ਨੇ ਆਹ ਵੱਡੇ ਛੋਟੇ ਕਿਸ਼ਤੀ। ਤੇ ਇੱਧਰ ਬੱਚਿਆਂ ਵਾਸਤੇ ਵੀ ਹੈਗਾ ਗਾ, ਆਹ ਤੁਸੀਂ ਦੇਖ ਸਕਦੇ ਹੋਗੇ। ਦੇਖੋ, ਤਿੰਨ ਚੰਡੋਲ ਨੇ, ਦੋ ਕਿਸ਼ਤੀਆਂ ਨੇ, ਬਾਕੀ ਹੋਰ ਵੀ ਬਹੁਤ ਜਿਹੜਾ ਬੱਚਿਆਂ ਵਾਸਤੇ ਸਮਾਨ ਹੈਗਾ ਗਾ। ਦੇਖੋ, ਇੱਥੇ ਆ ਸਾਰੀ ਭਾਈ ਵੱਡੇ ਛੋਟਿਆਂ ਵਾਸਤੇ ਆ। ਆਹ ਚੀਜ਼ ਤਾਂ ਜਿਹੜੀ ਵੱਡੇ ਛੋਟਿਆਂ ਸਾਰਿਆਂ ਵਾਸਤੇ ਹੀ ਆ। ਤੇ ਇੱਧਰ ਵੀ ਜੇ ਆਪਾਂ ਗੱਲ ਕਰੀਏ ਤਾਂ ਇਹ ਵੀ ਬੱਚੇ ਨੇ ਜਿਹੜੇ ਆ ਜਿਹੜੇ ਘੋੜਾ ਚੰਡੋਲ ਨੇ ਬੱਚਿਆਂ ਵਾਸਤੇ, ਇਹ ਵੀ ਬਹੁਤ ਵਧੀਆ ਹੈਗਾ ਜਿਹੜਾ ਦੇਖੀਏ ਆਪਾਂ। ਬਾਕੀ ਉਹ ਵਿਚਾਰਾ ਇੱਕ ਉੱਪਰ ਬੈਠ ਤਾਂ ਗਿਆ, ਪਰ ਉਹ ਰੋ ਰਿਹਾ ਹੁਣ ਵੀ ਮੈਂ ਥੱਲੇ ਕਿਵੇਂ ਉਤਰਾਂ। ਉੱਤੋਂ ਚਾਂਗਾਂ ਮਾਰ ਰਿਹਾ ਉਹ, ਚੀਕਾਂ ਮਾਰ ਰਿਹਾ ਪੂਰੀਆਂ, ਕਹਿੰਦਾ ਮੈਂ ਨੀਚੇ ਕਿਵੇਂ ਉਤਰਾਂ, ਕਹਿੰਦਾ ਮੈਂ ਹੁਣ। ਤੇ ਇੱਧਰ ਥੱਲੋਂ ਦੇਖੇ ਵੀ ਘਾਹ ਵੀ ਬਹੁਤ ਵੱਡਾ ਵੱਡਾ ਘਾਹ ਹੈਗਾ। ਆਹ ਦੇਖੋ ਇੱਧਰ ਬਹੁਤ ਜਿਹੜੀ ਰੌਣਕ ਵੀ ਪੂਰੀ ਹੈਗੀ। ਤੇ ਚਲੋ ਬਾਕੀ ਹੁਣ ਆਪਾਂ ਨਿਕਲਦੇ ਆਂ ਮੇਲੇ ਚੋਂ ਬਾਹਰ। ਆ ਵੀ ਜਿਹੜੀ ਬੱਚਿਆਂ ਵਾਸਤੇ ਪਿਸਤੌਲਾਂ ਆ, ਬੰਦੂਕਾਂ ਜਿਹੀਆਂ ਪਈਆਂ ਨੇ, ਇਹਨਾਂ ਨਾਲ ਨਿਸ਼ਾਨੇ ਲਾਉਣ ਵਾਸਤੇ। ਠੀਕ ਹੈ, ਇਹ ਬਹੁਤ ਵਧੀਆ ਚੀਜ਼ ਹੈਗੀ। ਆ ਇੱਧਰ ਭੇਲਪੁਰੀ ਆ ਗਈ। ਆ ਹੁਣ ਆਪਾਂ ਸੜਕ ਤੇ ਆ ਗਏ, ਸੜਕ ਦੇ ਉੱਪਰ ਆ ਗਏ ਤੇ ਦੇਖੋ ਸੜਕ ਦੇ ਉੱਤੇ ਵੀ ਕੋਈ ਐਡੀ ਵੱਡੀ ਗੱਲ ਹੈ ਨਹੀਂ ਗੀ, ਰੌਣਕ ਵੀ ਜ਼ਿਆਦਾ ਹੈ ਨਹੀਂ ਸੜਕ ਦੇ ਉੱਪਰ ਵੀ। ਤੇ ਬਾਕੀ ਤਾਂ ਠੀਕ ਹੈਗਾ। ਤੇ ਹੁਣ ਆਪਾਂ ਨਿਕਲਦੇ ਆਂ ਮੇਲੇ ਚੋਂ ਬਾਹਰ, ਕਰਦੇ ਆਂਗੇ ਕੰਮਕਾਰ। ਜੀ ਨਹੀਂ ਕਰਦਾ ਵੈਸੇ, ਗਰਮੀ ਬਹੁਤ ਹੈਗੀ। ਤੇ ਬਾਕੀ ਹੁਣ ਨਿਕਲ ਆਏ ਮੇਲੇ ਚੋਂ ਬਾਹਰੇ ਤੇ ਮੋਟਰਸਾਈਕਲ ਵੀ ਇੱਧਰ ਹੀ ਖੜਿਆ ਸੀਗਾ। ਗਰਮੀ ਬਹੁਤ ਆ, ਬੁਰਾ ਹਾਲ ਹੋ ਗਿਆ ਗਰਮੀ ਦੇ ਵਿੱਚ, ਓਏ ਹੋਏ, ਰਹੇ ਰੱਬ ਦਾ ਨਾਂ। ਤੇ ਚਲੋ ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ।